ਸਿੱਧੂ ਮੂਸੇਵਾਲੇ ਦੀ ਹਵੇਲੀ ਗਾ ਗਿਆ ਨੌਜਵਾਨ ਧਮਾਕੇਦਾਰ ਗੀਤ ਤੇ ਕੱਢ ਗਿਆ ਚਿੱਬ। ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਨੇ ਤੇ ਇਸ ਨੌਜਵਾਨ ਨੇ ਹਰਿਆਣੇ ਤੋਂ ਆ ਕੇ ਅਜਿਹਾ ਗੀਤ ਗਾ ਦਿੱਤਾ ਕਿ ਸਾਰੇ ਫੈਨਸ ਦੇ ਰੋਂਗਟੇ ਵੀ ਖੜੇ ਹੋ ਗਏ। ਸਿੱਧੂ ਮੂਸੇਵਾਲੇ ਨੂੰ ਇਨਸਾਫ ਚਾਹੇ ਹਲੇ ਤੱਕ ਨਹੀਂ ਮਿਲਿਆ, ਪਰ ਉਸ ਦੇ ਫੈਨ ਨੇ ਜਿਹੜੇ ਗੀਤਾਂ ਦੇ ਜ਼ਰੀਏ ਰੋਜ਼ਾਨਾ ਇਨਸਾਫ ਮੰਗਦੇ ਨੇ ਸਰਕਾਰ ਤੋਂ। ਸਿੱਧੂ ਮੂਸੇਵਾਲੇ ਨੂੰ ਕੌਣ ਨਹੀਂ ਜਾਣਦਾ ਤੇ ਉਸ ਦੀ ਆਵਾਜ਼ ਜਿਹੜੀ ਆ ਉਸਦੇ ਫੈਨਸ ਦੇ ਜ਼ਰੀਏ ਬੁੱਕਦੀ ਹੈ। ਉਹੀ ਥਾਪੀਆਂ, ਉਹੀ ਰੁਤਬਾ, ਉਹੀ ਅਣਖਾਂ ਦੀ ਗੱਲ ਅੱਜ ਸਿੱਧੂ ਮੂਸੇਵਾਲੇ ਦੇ ਫੈਨ ਗੀਤਾਂ ਦੇ ਜ਼ਰੀਏ ਕਰਦੇ ਨੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ। ਤੇ ਇਸ ਨੌਜਵਾਨ ਦਾ ਗੀਤ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਅਜਿਹੇ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਤੇ ਹੁਣ ਦੋਸਤੋ, ਸੁਣਾਉਂਦੇ ਹਾਂ ਤੁਹਾਨੂੰ ਇਸ ਨੌਜਵਾਨ ਦਾ ਉਹ ਧਮਾਕੇਦਾਰ ਗੀਤ, ਜਿਸ ਦੇ ਜ਼ਰੀਏ ਇਸ ਨੇ ਸਾਰਿਆਂ ਨੂੰ ਕੀਲ ਕੇ ਰੱਖ ਦਿੱਤਾ ਤੇ ਕੱਲਾ ਕੱਲਾ ਫੈਨਸ ਭਾਵੁਕ ਹੋ ਗਿਆ ਤੇ ਇਨਸਾਫ ਦੀ ਮੰਗ ਕਰਨ ਲੱਗੇ। ਸਿੱਧੂ ਮੂਸੇਵਾਲੇ ਦੇ ਇਸ ਫੈਨ ਨੇ ਕਿਹੜਾ ਗੀਤ ਗਾਇਆ ਤੇ ਕਿਵੇਂ ਗਾਇਆ, ਸੁਣ ਕੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ।
ਰਾਈਟ ਹੈਂਡ ਮੂਸੇ ਵਾਲਾ, ਖੱਬਾ ਟੂ ਪਾਕ ਦਾ, ਰੱਬ ਹੀ ਨਵੇੜਾ ਕਰੂ ਸਾਡੀ ਲਾਗ ਡਾਟ ਦਾ। ਆਉਂਦੇ ਜਾਂ ਗੱਭਰੂ ਦੀ ਪੈਲੀ ਨੀ, ਪਿੱਛੇ ਪਿੱਛੇ ਫਿਰਦੀਆਂ ਬੱਟ ਜਾ ਤੂੰ ਟਾਲਾ ਨੀ, ਸਾਡੇ ਨਾਲ ਯਾਰੀ ਬਿੱਲੋ ਖਾਲਾ ਜੀ ਦਾ ਵਾੜਾ ਨੀ। ਆਓ ਡੰਗ ਕਲਮ ਨਾਲ ਮਾਰੇ ਗੱਭਰੂ, ਸੱਪਾਂ ਤੋਂ ਵੱਧ ਜ਼ਹਿਰੀ ਨੀ ਤੇਰੀ।
ਵਿੱਚ ਬਾਈ ਸਿੱਧੂ ਦਾ ਨਾਮ ਵੀ ਐਡ ਕੀਤਾ ਹੈ ਆਪਾਂ, ਉਹਦੀਆਂ ਤੁਹਾਡੇ ਨਾਲ ਦੋ ਲਾਈਨਾਂ ਸੁਣਾ ਰਹੇ
ਹੂੰ ਆਓ ਸੁਣਿਆ ਤਾਂ ਹੋਣਾ ਨਾਮ ਸੰਧੂ ਮਾਖੇ ਵਾਲਾ ਨੀ, ਵੈਰੀ ਨੂੰ ਰਕਾਨੇ ਮੈਂ ਬਣਾ ਕੇ ਰੱਖਾਂ ਸਾਲਾ ਨੀ। ਪਿੱਛੇ ਪਿੱਛੇ ਫਿਰਦੀਆਂ ਬੱਟ ਜਾ ਤੂੰ ਟਾਲਾ ਨੀ, ਸਾਡੇ ਨਾਲ ਯਾਰੀ ਬਿੱਲੋ ਖਾਲਾ ਜੀ ਦਾ ਵਾੜਾ ਨੀ। ਆਓ ਜ਼ਿੰਦਗੀ ਸਾਡੀ ਖੂਹ ਦੀ ਮਣ ਤੇ ਬਾਲਾਂ ਤੋਂ ਵੱਧ ਬੈਰੀ ਨੀ, ਤੇਰੀਆਂ ਅੱਖਾਂ ਵਿੱਚ ਸੁਰਮਾ ਰੜ ਕੇ ਮੇਰੀਆਂ ਅੱਖਾਂ ਵਿੱਚ ਬੈਰੀ ਨੀ। ਅੜਿਆ ਕੰਮ ਮੇਰੇ ਯਾਰ ਕਢਾਉਂਦੇ ਜਾਂ ਗੱਭਰੂ ਦੀ ਪੈਲੀ ਨੀ, ਤੇਰੀਆਂ ਅੱਖਾਂ ਵਿੱਚ ਸੁਰਮਾ ਰੜ ਕੇ ਮੇਰੀਆਂ ਅੱਖਾਂ ਵਿੱਚ ਬੈਰੀ ਨੀ। ਆਓ ਨਰਕਾਂ ਨੂੰ ਜਾਈਏ ਬਿੱਲੋ ਰੌਲਾ ਕੀ ਸ਼ਰਾਪ ਦਾ, ਕੋਲੇ ਆ ਸਬੂਤ ਬਿੱਲੋ ਕੱਲੇ ਕੱਲੇ ਪਾਪ ਦਾ। ਰਾਈਟ ਹੈਂਡ ਮੂਸੇ ਵਾਲਾ, ਖੱਬਾ ਟੂ ਪਾਕ ਦਾ, ਰੱਬ ਹੀ ਨਵੇੜਾ ਕਰੂ ਸਾਡੀ ਲਾਗ ਡਾਟ ਦਾ। ਆਓ ਡੰਗ ਕਲਮ ਨਾਲ ਮਾਰੇ ਗੱਭਰੂ, ਸੱਪਾਂ ਤੋਂ ਵੱਧ ਜ਼ਹਿਰੀ ਨੀ, ਤੇਰੀਆਂ ਅੱਖਾਂ ਵਿੱਚ ਸੁਰਮਾ ਰੜ ਕੇ ਮੇਰੀਆਂ ਅੱਖਾਂ ਵਿੱਚ ਬੈਰੀ ਨੀ। ਅੜਿਆ ਕੰਮ ਮੇਰੇ ਯਾਰ ਕਢਾਉਂਦੇ ਜਾਂ ਗੱਭਰੂ ਦੀ ਪੈਲੀ ਨੀ। ਹਾਂਜੀ। ਆਓ ਡੰਗ ਕਲਮ ਨਾਲ ਮਾਰੇ ਗੱਭਰੂ, ਸੱਪਾਂ ਤੋਂ ਵੱਧ ਜ਼ਹਿਰੀ ਨੀ ਤੇਰੀ।